ਸਤਿ ਸ਼੍ਰੀ ਅਕਾਲ ਜੀ ਸਾਰੇ ਜਣਿਆਂ ਨੂੰ, ਤੁਹਾਡਾ ਸਾਰੇ ਜਣਿਆਂ ਦਾ ਸਵਾਗਤ ਹੈ ਮੇਰੇ YouTube channel ਤੇ। ਪਹਿਲਾਂ ਤਾਂ ਜਿਹਨੇ ਮੇਰਾ YouTube channel subscribe ਨਹੀਂ ਕੀਤਾ, ਪਲੀਜ਼ ਹਰ ਇੱਕ ਵੀਡੀਓ ਦੇਖਣ ਲਈ ਮੇਰੇ YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਅੱਜ ਆਪਾਂ ਦੱਸਾਂਗੇ ਵੀ ਗਲਾ ਕਿਵੇਂ ਸਟਾਰਟ ਕਰਨਾ, ਕਿਉਂਕਿ ਪਿਛਲੀ ਵੀਡੀਓ 'ਚ ਆਪਾਂ ਨੂੰ ਕਮੈਂਟ ਆਇਆ ਸੀ ਵੀ ਗਲੇ ਬਾਰੇ ਕੁਝ ਦੱਸੋ। ਅੱਜ ਆਪਾਂ ਹੁਣ ਤੁਹਾਨੂੰ ਗਲੇ ਬਾਰੇ ਹੀ ਦੱਸਾਂਗੇ। ਸਭ ਤੋਂ ਪਹਿਲਾਂ ਆਪਾਂ ਆਹ ਜਿਹੜਾ ਢਾਈ ਇੰਚ ਦਾ ਚਾਕ ਦਾ ਮਾਰਜਨ ਛੱਡਦੇ ਹੁੰਦੇ ਆ, ਉੱਪਰ ਵੀ ਐਂ ਛੱਡ ਲੈਣਾ। ਨੀਚੋਂ ਲੈਂਥ ਲਾ ਲੈਣੀ ਆ ਆਪਾਂ, ਜਿੰਨੀ ਵੀ ਆਪਣੀ ਲੈਂਥ ਹੈ ਘੇਰੇ ਕੰਨੀਓਂ ਉੱਪਰ ਨੂੰ ਲੈਂਥ ਮਿਣ ਕੇ। ਇਧਰ ਆਪਾਂ ਘੇਰਾ ਕੱਟ ਵਰਕ ਕਰਿਆ, ਇਧਰੋਂ ਲੈਂਥ ਮਿਣ ਕੇ ਆਪਾਂ ਉੱਪਰ ਮੰਨ ਲਓ ਜੇਕਰ ਆਪਣੀ ਤਰਤਾਲੀ ਇੰਚ ਦੀ ਲੈਂਥ ਹੈ ਤਾਂ ਆਪਾਂ ਚੁਤਾਲੀ ਇੰਚ ਤੇ ਨਿਸ਼ਾਨੀ ਲਾਉਣੀ ਹੈ, ਇੱਕ ਇੰਚ ਐਕਸਟਰਾ ਰੱਖਣਾ, ਕਿਉਂਕਿ ਕਢਾਈ 'ਚ ਥੋੜ੍ਹਾ ਜਿਹਾ ਇਕੱਠਾ ਹੋ ਜਾਂਦਾ ਕੱਪੜਾ ਜਦੋਂ ਆਪਾਂ ਫਰੇਮ 'ਚੋਂ ਕੱਢ ਲੈਂਦੇ ਹਾਂ ਉਹਨੂੰ। ਚੁਤਾਲੀ ਇੰਚ ਤੇ ਆਪਾਂ ਨਿਸ਼ਾਨੀ ਲਾ ਲਈ ਹੈ। ਉਸ ਤੋਂ ਬਾਅਦ ਢਾਈ ਇੰਚ ਦਾ ਆਪਾਂ ਚਾਕ ਦਾ ਛੱਡਣਾ। ਉਸ ਤੋਂ ਬਾਅਦ ਜਿੰਨਾ ਆਪਣਾ ਘੇਰਾ ਉਹਦਾ ਸੈਂਟਰ ਕਰ ਲੈਣਾ। ਸੈਂਟਰ ਤੇ ਨਿਸ਼ਾਨੀ ਲਾ ਲਈ ਹੈ ਆਪਾਂ। ਹੁਣ ਆਪਾਂ ਮਸ਼ੀਨ 'ਚ ਆਪਾਂ ਡਿਜ਼ਾਈਨ ਸੈੱਟ ਕਰਾਂਗੇ। ਪਹਿਲਾਂ ਆਪਣੇ ਕੋਲ ਇਹ ਇੱਕ ਪਾਰਟ ਸੀ, ਆਪਾਂ ਕਾਪੀ ਕਰਕੇ ਇਹਨੂੰ ਪਲਟ ਕੇ ਦੋ ਪਾਰਟ ਬਣਾ ਕੇ, ਤਾਂ ਕਿ ਆਪਣੀ ਇੱਕ ਫਰੇਮ 'ਚ ਉੱਪਰਲੀ ਨੈਕ ਨਿਕਲ ਜੇ, ਨੀਚੇ ਦੇ ਹੋਰ ਪਾਰਟ ਲੱਗਣਾ। ਤੁਹਾਨੂੰ ਉਹ ਵੀ ਦਿਖਾਉਂਗੀ ਮੈਂ, ਫੁੱਲ ਵੀਡੀਓ ਪਾਉਂਗੀ। ਤੇ ਪਹਿਲਾਂ ਆਪਾਂ ਇਹ ਕਰਾਂਗੇ। ਹੁਣ ਆਪਣਾ ਇਹ ਸਾਰੀ ਚੀਜ਼ ਸੈਂਟਰ 'ਚ ਹੈ ਤੇ ਆਪਾਂ ਫਰੇਮ ਵੀ ਸੈਂਟਰ 'ਚ ਹੀ ਸੈੱਟ ਕਰਾਂਗੇ। ਇੱਥੋਂ ਆਪਾਂ ਡਿਜ਼ਾਈਨ ਨੂੰ ਓਕੇ ਕਰ ਲੈਣਾ। ਇੱਧਰ ਫਰੇਮ 'ਚ ਵੀ ਆਪਣੀ ਨਿਸ਼ਾਨੀ ਜਿਹੜੀ ਸੈਂਟਰ ਵਾਲੀ ਲਾਈ ਆ ਆਪਾਂ ਕਮੀਜ਼ ਦੀ, ਜਮਾਂ ਸੈਂਟਰ 'ਚ ਹੋਣੀ ਚਾਹੀਦੀ ਹੈ, ਉੱਪਰੋਂ ਵੀ ਸਿੱਧੀ ਹੋਣੀ ਚਾਹੀਦੀ ਹੈ ਲਾਈਨ। ਇਹਨੂੰ ਓਕੇ ਕਰ ਦੇਣਾ। ਉਸ ਤੋਂ ਬਾਅਦ ਆਪਾਂ ਦੇਣਾ ਇਹਨੂੰ ਚਲਾ। ਦੇਖੋ ਆਪਣਾ ਇਹ ਹੋ ਗਿਆ ਕੰਪਲੀਟ, ਇਸ ਤਰ੍ਹਾਂ ਬਿਲਕੁਲ ਸੈਂਟਰ 'ਚ।